Yeah. Ah, uh, 你爱。 What hey. Hey, Adam. जड़ी यूट्यूब तिकॉर्डिंग तीन देख सकते हो यूट्यूब चैनल का ना है अवतार सिंह माधो जय माता दी जय माता असी पारेश्वर स्थित गौरी शंकर मंदिर की सत्सक सभा रामनौमी का उत्सव बड़ी धूमधाम से मनाया इस रामायण से पाठ चले गए तीर्थ किया संजक पूजन किया कंजक पूजन के बाद ਸਹਿਗਾਂਤ ਡੇਟਾ ਬਣਾ ਕੇ ਦੁਨੀਆ ਕਰ ਦਿੱਤੀ ਉਹਨੇ ਇਸ ਵੀ ਸਾਡੀ ਸਾਡੀ ਜੀ ਕਾ ਮੋੜ ਦਿਨਾਂ ਨੇ ਕੇ ਕੇ ਕਿਤਾ ਸੇਵਾ ਕਰਵਾ ਕਰਦੇ ਆ ਗਿਲੋਂ ਅਸੀਂ ਤਹਿ ਦਿਲ ਤੋਂ ਉਹਦਾ ਧੰਨਵਾਦ ਕਰਦੇ ਆ ਔਰ ਇੱਤਈ ਮਹਾਰਾਣੀ ਸਾਡੇ ਨਾਲ ਸਹਾਇ ਲੱਗੇ ਤੇ ਇੱਤਈ ਸਾਡੇ ਸਤਿ ਕੀਰਤਨ ਚੱਲਦੇ ਰਹਿਣ ਸਾਡੇ ਬੰਦੇ ਇੱਤਈ ਰੌਣਕ ਲੱਗਿਆ ਹੈ ਜੈ ਮਾਤਾ ਜੀ ਜੈ ਮਾਤਾ भगवान की जय भगवान की जय सचियाँ साचे दरबार की जय राजा रामचंद्र महाराज की जय पवन सुत हनुमान की जय हे माई मेरी सचिया जोता वाली माता की सदा और नंगेर की सेवा कर रहे हैं जय श्री राम के धन्यवाद जय श्री राम जय श्री राम सारी गंगा कमेटी सारी कमेटी के मेंबर जय श्री राम پتہ آيا ته مون کي سابڻو ਅੱਜ ਸ੍ਰੀ ਗੋਰੀ ਸ਼ੰਕਰ ਮੰਦਿਰ ਪ੍ਰਾਂਗਣ ਦੇ ਵਿੱਚ ਸ੍ਰੀ ਰਾਮ ਨਮੀ ਪਰਤ ਪੜੇ ਹਰਸ਼ੋਤਸਵਨਾ ਮਨਾਇਆ ਗਿਆ ਜੋ ਕਿ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਔਰ ਇਹਦੇ ਵਿੱਚ ਰਮਾਇਣ ਸ੍ਰੀ ਰਮਾਇਣ ਪਾਠ ਪਾਠ ਕੀਤਾ ਜਾਂਦਾ ਕਰੋਨਾ ਦਾ ਦੂਸਰੇ ਦਿਨ ਪੋਗ ਦਰਵਾਇਆ ਜਾਂਦਾ ਪਰ ਰਾਮ ਜੀ ਦਾ ਲੰਗਰ ਦਿੱਤੀ ਜਾਂਦਾ। ਅੱਜ ਦਾ ਪਰਬ ਇਸ ਲਈ ਵੀ ਬਹੁਤ ਵਿਸ਼ੇਸ਼ ਹੈ ਕਿ ਇਹ ਪਰਬ ਅਸੀਂ ਆਪਣੀ ਜ਼ਿੰਦਗੀ ਦੇ ਵਿਚਾਰਦਿਆਂ ਬਾਅਦ ਉਸ RAM ji ਨੂੰ ਸਮਰਪਿਤ ਕਰ ਰਹੇ ਹਾਂ ਜਿਹੜੇ ਕਿ ਜਦੋਂ ਅਸੀਂ RAM ਨੂੰ ਮਨਾਉਂਦੇ ਸੀ ਉਹ 10th ਦੇ ਵਿੱਚ ਮਨਾਉਂਦੇ ਸੀ ਲੇਕਿਨ ਇਹ ਹੁਣ ਸਾਡਾ RAM lala ji ਸਾਡੇ ਮਿਰਿਆ ਦਾ ਪੁੱਤ RAM ji ਹੁਣ ਨਵੇਂ ਨਿਰਮਤ ਭੋਗੇ ਦੇ ਵਿੱਚ RAM lala ji ਇੱਕ ਮੰਦਿਰ ਦੇ ਵਿੱਚ ਖਾਪੂ ਨਾਏ ਜਿਹੜਾ ਕਿ 500 ਸਾਲ ਬਾਅਦ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰ ਮਨਾਉਣ ਦਾ ਅਪਰਤ ਮਿਲਿਆ ਤੋਂ ਮੈਂ ਇਸ ਦੇ ਵਿੱਚ ਸ਼੍ਰੀ ਗੋਰੀਸ਼ੰਗਰ ਮੰਦਿਰ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਦਾ ਸਾਰਿਆਂ ਦਾ ਪਾਰਦੇਸ਼ੋਂ ਸ੍ਰੀ ਗੋਰੀ ਸ਼ੰਕਰ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਜਿਹੜੇ ਵੀ ਇਸ ਮੇਰੇ ਇਸ ਚੈਨਲ ਨੂੰ 10 ਮੀਡੀਆ ਆਪਾਰਨ ਮਾਧੂਪੁਰ ਕੀ ਦੁਆਰਾ ਜੋ ਹਰ ਇੱਕ ਦਿਨ ਦਰ ਰਾਜ ਦੇ ਦੇਸ਼ ਦੇਸ਼ ਵਿੱਚ ਦੇਖ ਰਹੇ ਨੇ ਜਿਹੜੇ ਸੋਤੇ ਸਾਨੂੰ ਸੁਣ ਰਹੇ ਨੇ ਉਹਨਾਂ ਨੂੰ ਵੀ ਇਹਨਾਂ ਦੀ ਆਰਾਮ ਲੋਣੀ ਦੀ ਹਾਰਦਿਕ ਸ਼ੁਭ ਕਾਮਨਾਇ ਤੇ ਵਧਾਈ ਜੈ ਸ਼੍ਰੀ ਰਾਮ ਹਰਿ ਗੋਬਿੰਦ ਜੀ ਜੈ ਸ਼੍ਰੀ ਰਾਮ ਤੇ ਚੈਨਲ ਸਾਡਾ ਧੰਨਵਾਦ बहुत ड़ा है सिद्ध पेट श्री गौरी शंकर मंदिर प्रबंधक कमेटी वालों हर हाँ साल की तरह इस साल भी प्रभु राम जी का जन्म उत्सव बहुत ही श्रद्धा और उत्साह प्रबंधक कमेटी ए समूह संघत के सहयोग न करवाया जा रहा है जिस दे कल प्रभु राम जी का राम के उपलक्ष्य ਪਾਠ ਰੱਖਿਆ ਗਿਆ ਸੀ ਜਿਹਦਾ ਰੋਮੈਨ ਪਾਠ ਰੱਖਿਆ ਗਿਆ ਸੀ ਜੋ ਕਿ ਅੱਜ ਰੋਮੈਨ ਪਾਠ ਦਾ ਪੋਪਾ ਕੇ ਉਸ ਤੋਂ ਬਾਅਦ ਸਮੂਹ ਪ੍ਰਬੰਧਕ ਕਮੇਟੀ ਔਰ ਸਮੂਹ ਸੰਗਤ ਨੇ ਪੋਪਾ ਮਾ ਕੇ ਪ੍ਰਭੂ ਰਾਮ ਦੇ ਦਰਸ਼ਨ ਕੀਤੇ ਆਪਣੀ ਹਾਜ਼ਰੀਵਾਈ ਉਸ ਤੋਂ ਬਾਅਦ ਇਸੇ ਸਕ ਸੰਗਤ ਆਵਾਰ ਮੰਦਰ ਪ੍ਰਬੰਧਕ ਕਮੇਟੀ ਵਿੱਚ ਸੱਜਾ ਕੀਤਾ ਗਿਆ ਪ੍ਰਭੂ ਰਾਮ ਦਾ ਰਾਮ ਦਾ ਜਾਪ ਕੀਤਾ ਗਿਆ ਅਤੇ ਉਸ ਤੋਂ ਬਾਅਦ ਪ੍ਰਭੂ ਰਾਮ ਦਾ ਨਾਮ ਦਾ ਲੰਗਰ ਕਰਕੇ ਤੇ ਜਿਸ ਦੇ ਵਿੱਚ ਸਮੂਹ ਸ਼ਹਿਰ ਵਾਸੀਆਂ ਨੇ ਮਹਲਾ ਵਸੀਆਂ ਨੇ ਪਰਵੰਧਕ ਕਮੇਟੀ ਨੇ ਪੂਰੀ ਸੰਗਤ ਨੇ ਮਿਲ ਕੇ ਬਹੁਤ ਹੀ ਹੱਥੋਲਾ ਦੇ ਨਾਲ ਸਾਰਿਆਂ ਨੂੰ ਮਿਲ ਜੁਲ ਕੇ ਪਤਰੀ ਭਾਵ ਦੇ ਨਾਲ ਇਹ ਤਿਹਾੜ ਬਣਾਇਆ ਗਿਆ ਹੈ ਪ੍ਰਭੂ ਰਾਮ ਕਬੀਰ ਜੀ ਪਰ ਕਿਰਪਾ ਰਹਿਤਨ ਜਿਹੜੇ ਕੀ ਸਭ ਮਿਲ ਜੁਲ ਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਣਾਇਆ ਅੱਗੋਂ ਤੋਂ ਜਮਨਾਂਦੇ ਲਈ ਅਤੇ ਸਮੂਹ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਅਤੇ ਪ੍ਰਭੂ ਰਾਮ ਜੀ ਦੇ ਜਨਮ ਦਿਵਸ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਆਂ ਪ੍ਰਭੂ ਰਾਮ ਸਭ ਦੇ ਉੱਪਰ ਮੇਰਾ ਪਰਿਆ ਹੱਤਰ ਕਰਨ ਉਹ ਪ੍ਰਭੂ ਰਾਮ ਆਪਣਾ ਨਾਮ ਬੁਕੰਦੀ ਸਭ ਨੂੰ ਸਮਤ ਬੁਕੰਦੀ ਜੈ ਸ਼੍ਰੀ ਰਾਮ ਜੈ ਸ਼੍ਰੀ ਰਾਮ ਤੇ ਨਾਲ ਹੀ ਪ੍ਰੈਸ ਮੀਡੀਆ ਜ਼ਿੰਦਾਰ ਸਨ ਅੱਜ ਅਸੀਂ ਪ੍ਰੈਸ ਮੀਡੀਆ ਪਧਾਰਤਾ ਦਾਸੰਗਰ ਜੀ ਅੱਜ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ ਕਿਉਂਕਿ ਹਰ ਵਾਰੀ ਸਾਡੇ ਜਿੰਨੇ ਵੀ ਉਤਸਵ ਹੁੰਦੇ ਮੰਦਰ ਪਬੰਦਾ ਕਮੇਟੀ ਦੇ ਇੱਥੇ ਆ ਕੇ

ਕੋਈ ਸੀਨੀਅਰ ਵਾਈਸ ਪ੍ਰਧਾਨ ਹੈ ਕੋਈ ਜੁਆਇੰਟ ਸੈਕਟਰੀ ਹੈ ਕੋਈ ਪ੍ਰੈਸ ਸੈਕਟਰੀ ਹੈ ਸਭ ਇੱਥੇ ਮੌਜੂਦ ਨੇ ਅਸੀਂ ਇਸ ਮੰਦਰ ਵਿੱਚ ਅੱਜ ਆਰਾਮ ਉਤਸਵ ਬਣਾਇਆ ਪਹਿਲਾਂ ਕੱਲ ਰਵਾਇੰਦ ਦਾ ਪਾਠ ਰੱਖਿਆ ਗਿਆ ਅੱਜ ਉਸਦੇ ਪੂਜਾਏ ਗਏ ਪੂਜਾ ਸਰਜਕ ਪੂਜਨ ਕੀਤਾ ਗਿਆ ਕਿ ਰਾਮ ਉਤਸਵ ਦੀਆਂ ਵਧਾਈਆਂ ਰਾਮ ਜਨਮ ਦੀਆਂ ਦਿੱਤੀਆਂ ਗਈਆਂ ਸਾਡੇ ਮੰਦਰ ਦਾ ਇਹ ਦਫਤਰ ਹੈ ਇੱਥੇ ਆ ਕੇ ਜੇ ਕੋਈ ਵਿਅਕਤੀ ਕੋਈ ਆਪਣੇ ਵੱਲੋਂ ਸੇਵਾ ਦੇਣਾ ਚਾਹੁੰਦਾ ਹੈ ਮੰਦਿਰ ਦੀ ਉਸਾਰੀ ਦੇ ਵਿੱਚ ਕੋਈ ਸੇਵਾ ਦੇਣਾ ਚਾਹੁੰਦਾ ਹੈ ਉਹ ਦੇ ਸਕਦਾ ਹੈ ਇੱਥੋਂ ਰਸੀਦ ਪ੍ਰਾਪਤ ਕਰ ਸਕਦਾ ਹੈ ਔਰ ਮੰਦਿਰ ਜਿਹੜਾ ਆ ਆਪਣੇ ਨਾਲ ਇੱਕ ਨਿਸ਼ੁਲਕ ਸਕੂਲ ਵੀ ਚਲਾ ਰਿਹਾ ਹੈ ਬੱਚਿਆਂ ਦਾ ਜਿੱਥੇ ਗਰੀਬ ਬੱਚੇ ਹਰ ਤਰ੍ਹਾਂ ਆ ਕੇ ਇੱਥੇ ਉਹਨਾਂ ਨੂੰ ਪੂਰੀ ਤਨਮਨ ਧਨਾਂ ਨਾਲ ਉਹਨਾਂ ਦੀ ਸੇਵਾ ਵੀ ਕੀਤੀ ਜਾਂਦੀ ਹੈ ਉਹਨਾਂ ਨੂੰ ਉਹਨਾਂ ਦੀ ਐਡਰੈਸਾਂ ਉਹਨਾਂ ਦੀਆਂ ਕਾਪੀਆਂ ਪਤਾਵਾ ਵੀ ਵੰਡ ਦਿੱਤੀਆਂ ਜਾਂਦੀਆਂ ਹੈ ਤੁਸੀਂ ਇੱਥੇ ਆ ਕੇ ਕੋਲੀ ਹੋਈ ਕਿਸੇ ਵੀ ਤਰ੍ਹਾਂ ਦੀ ਸਾਨੂੰ ਕੋਈ ਲੋੜ ਮਹਿਸੂਸ ਹੁੰਦਾ ਹੈ ਕਿ ਇਸ ਬੰਦੇ ਨੂੰ ਕੋਈ ਜ਼ਰੂਰੀ ਲੋੜ ਹੈਗੀ ਅਸੀਂ ਉਹ ਵੀ ਤਨਵੰਦ ਕਰਨ ਦੀ ਸੇਵਾ ਕਰਦੇ ਹਾਂ ਸਾਡੇ ਮੰਦਰ 'ਚ ਇੱਕ ਹਾਲ ਹੈ ਜਿਹੜਾ ਕੋਈ ਵਿਆਹ ਸ਼ਾਦੀ ਤੇ ਕੋਈ ਇਹੋ ਜਿਹੇ ਮੌਕੇ ਤੇ ਕ੍ਰਿਆ ਵਾਸਤੇ ਵੀ ਅਵੇਲੇਬਲ ਹੈ ਤੁਸੀਂ ਆ ਕੇ ਇੱਥੇ ਵਾਲੇ ਬਾਰੇ ਵੀ ਗੱਲਬਾਤ ਕਰਕੇ ਉਹਦੀ ਵੀ ਲਾਅ ਉਠਾ ਸਕਦੇ ਹੋ ਨਾ ਮੈਂ ਆਪਣੇ ਇਸ ਸਪੈਸ ਬੀੜਾ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ जय माता प्रधान जी ये दस जाए बैठे गुरुद्वारा साहब दफ्तर है नंबर टेलीफोन नंबर है संपर्क किया जाए दसा जाए जय श्री राम तो जय श्री राम जय श्री राम मैं एक नंबर नोट करा देना चाहनी मंदिर के प्रधान जी है नाइन फोर वन सैवन वन फाइव थ्री फाइव जीरो सैवन सुभाष शर्मा जी सुभाष शर्मा जी ਇਹਨਾਂ ਦਾ ਨਾਮ ਹੈ ਸਾਡੇ ਮੰਦਰ ਦੇ ਪ੍ਰਧਾਨ ਜੀ ਨੇ ਕੋਈ ਵੀ ਜ਼ਰੂਰਤ ਹੋਵੇ ਕੋਈ ਵੀ ਲੋੜ ਹੋਵੇ ਕਿਸੇ ਵੀ ਕਿਸਮ ਦੀ ਇਹਨਾਂ ਨਾਲ ਸੰਪਰਕ ਕੀਤਾ ਜਾ ਸਕਦਾ ਹੈ ਪੰਜਾਇ ਭੈਣ ਜੀ ਇੱਕ ਵਾਰ ਪੰਜਾਬੀ ਦੱਸਿਆ ਜਾਵੇ ਜੀ ਅੱਛਾ ਕਰਨ ਹਾਂ ਹਰ ਇੱਕ ਨੰਬਰ ਮੈਂ ਨੋਟ ਕਰਵਾ ਲਈਆਂ ਤੁਹਾਨੂੰ ਆਪਣੇ ਪ੍ਰਧਾਨ ਜੀ ਦਾ ਸੁਭਾਸ਼ ਸ਼ਰਮਾ ਜੀ ਦਾ 94171 57507 ਇਹਤੇ ਕਦੇ ਵੀ ਸੰਪਰਕ ਕੀਤਾ ਜਾ ਸਕਦਾ ਹੈ ਕਿਸੇ ਵੀ ਲੋੜ ਵਾਸਤੇ 94171 53560 सुभाष शर्मा नाम है इनका ਤੁਸੀਂ ਕੱਲੀ ਵੀ ਇਹਨਾਂ ਨੂੰ ਸੰਪਰਕ ਕਰ ਸਕਦੇ ਆ ਜਿਹੜਾ ਨਾਮ ਲੈ ਮਿਲਦਾ ਫਿਰਸ਼ੋਕਾ ਮਦਦ ਜਿਆ ਰਮਨਦ ਕਰ ਲਈ ਜਾਣਕਾਰੀ ਦਿੱਤੀ ਦੀਵ ਦੇ ਸੰਤਾਂ ਦਾ ਧੰਵਾਦ ਦਿੱਤਾ ਤਾਂ ਸਾਹਿਬ ਮਲ ਪੂਰੀ ਰਵੀ ਦੇਵ ਸੰਤਾਂ ਦੇ ਭਾਈਆਂ ਅਤੇ ਧੰਵਾਦ ਦਿੱਤਾ ਇਹਨਾਂ ਸੰਤਾਂ ਤੋਂ ਪਰਮਦ ਕਰਦੇ ਸੰਦੀਪ ਦੇ ਸੰਤਾਂ ਦਾ ਧੰਵਾਦ ਦਿੱਤਾ ਜਿਨ੍ਹਾਂ ਨੇ ਖੁੰਡਾਉਂ ਦੀ ਪੀਜ ਦੇ ਤਾਂ ਪਰਮਦ ਆਇਆ ਜੀ ਵਾਹ ਕਰਾ ਕਹਿੰਦੇ ਜੀ ਜੋ ਮੁੰਦੇ ਸੇਵਾ ਕਰੋ ਗੁਰਗੱਲ ਸੇਵਾ ਕਰੋ ਉਨਾ ਮੇ ਜੋ ਇਹ ਸੰਪਰਕ ਨੰਬਰ ਦਿੱਤਾ ਗਿਆ ਇਸ ਬੰਦੇ ਨਾਲ ਸੰਪਰਕ ਕਰਕੇ ਹਮਦਾਨ ਵੀ ਕਰ ਸਕਦੇ ਆ ਸੇਵਾ ਪ੍ਰਤੀ ਵੀ ਕਰ ਸਕਦੇ ਆ ਵਾਈ ਖਾਤਾ ਬਣ ਕਰੀ रामनौमी का चौहार शारदापुर हवरी शक्कर मंत्र धूमधाम मनाया गया बाला दर्शन यूट्यूब चैनल पास इश्व अवसर पर त्यौहार से प्रबंधक कमेटी का धनबाद ਦਾਸਲੋ ਮਿੱਤਰੋ ਅੱਜ ਉਹ ਚੀਜ਼ ਚੈਨਲ ਨਾਲ ਜੁੜੇ ਹੋਣਾ ਜਿਹੜਾ ਆਪਣਾ ਚੈਨਲ ਲਾਈਕ ਕਰਦੇ ਹਨ ਉਹਨਾਂ ਨੂੰ ਆ ਕੇ ਬਹੁਤ ਬਹੁਤ ਸਨੈਨ ਤੇ ਉਸਨਾਂ ਦੀ ਤਰਫੋਂ ਵਾ